ਉੱਥੇ ਬੈਠ ਜਾਂਦੇ ਆ ਪੁਲ ਤੇ, ਉੱਥੇ ਬੈਠ ਕੇ ਗਾਂਜਾ ਪੀਂਦੇ ਨੇ ਜੀ। ਇਹ ਸਾਡੀਆਂ ਲੇਡੀਜ਼ ਸੈਰ ਕਰਨ ਆਉਂਦੀਆਂ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਗਲੀਆਂ 'ਚ ਘੁੰਮਦੇ ਆ ਜੀ ਦਾਰੂ ਪੀ ਕੇ। ਅ, ਪਰਿਵਾਰ ਤਾਂ ਹੁਣੇ ਦਸ ਬਾਰਾਂ ਝੁੰਗੀਆਂ ਨੇ, ਡੇਢ ਦੋ ਸੌ ਹੈਗੇ ਨੇ ਜੀ ਇਹ ਗਿਣਤੀ ਇਹਨਾਂ ਦੀ। ਇਹਨਾਂ ਕੋਲ ਪਛਾਣ ਪੱਤਰ ਅਸੀਂ ਮੰਗਿਆ, ਕਹਿੰਦੇ ਨਾ ਸਾਡੇ ਕੋਲ ਆਧਾਰ ਕਾਰਡ ਉੱਥੇ ਦਾ ਜਿੱਥੋਂ ਆਏ ਆ, ਨਾ ਇੱਥੇ ਦਾ ਜੀ।
ਕੀ ਵਜ੍ਹਾ ਰਹੀ ਉਹ ਜਾਂ ਮਤਾ ਪਾਇਆ ਪਿੰਡ ਦੇ ਲੋਕਾਂ ਨੇ, ਕੀ ਸਹਿਮਤੀ ਦਿੱਤੀ?
ਅ, ਸਾਰੇ ਸਹਿਮਤ ਸੀ ਕਿਉਂਕਿ ਦਿਨ ਪਰ ਦਿਨ ਇਹਨਾਂ ਦੀ ਗਿਣਤੀ ਇੱਥੇ ਵੱਧਦੀ ਜਾਂਦੀ ਹੈ ਜੀ। ਹੁਣ ਤੁਸੀਂ ਬੱਚੇ ਹੀ ਦੇਖ ਲਓ, ਪੰਜਾਹ ਸੱਠ ਤਾਂ ਬੱਚੇ ਹੀ ਨੇ ਜੀ, ਤੇ ਐਵੇਂ ਹੀ ਗਲੀਆਂ 'ਚ ਫਿਰੀ ਜਾਂਦੇ, ਕੱਲ੍ਹ ਨੂੰ ਕਿਸੇ ਦੇ ਮੋਟਰਸਾਈਕਲ ਥੱਲੇ, ਗੱਡੀ ਥੱਲੇ ਆ ਕੇ ਇਹਨਾਂ ਨੇ ਤਾਂ ਬੈਠ ਜਾਣਾ ਜੀ ਧਰਨਾ ਲਾ ਕੇ ਸਾਡੇ ਵਿਰੁੱਧ। ਮਤਾ ਅਸੀਂ ਪਾਇਆ ਜੀ, ਜਿਹੜੇ ਇਨਲੀਗਲ ਰਹਿੰਦੇ ਨੇ ਇੱਥੇ, ਜਿਹੜੇ ਜਿਨ੍ਹਾਂ ਦਾ ਕੋਈ ਪਛਾਣ ਪੱਤਰ ਹੀ ਨਹੀਂ ਹੈਗਾ, ਪਤਾ ਹੀ ਨਹੀਂ ਕਿੱਥੇ ਦੇ ਨੇ, ਵੀ ਕੀ ਕਰਦੇ ਨੇ, ਕਿਆ ਕੰਮਕਾਰ ਕਰਦੇ, ਇਹਨਾਂ ਦਾ ਕੁਝ ਸਾਨੂੰ ਅਤਾ ਪਤਾ ਹੀ ਨਹੀਂ ਵੀ ਕਿੱਥੋਂ ਆਏ ਨੇ, ਕਿੱਥੇ ਦੇ ਹੈਗੇ ਨੇ। ਤੇ ਉਹਨਾਂ ਖਿਲਾਫ ਮਤਾ ਪਾਇਆ, ਇਹਨਾਂ ਨੂੰ ਹਫ਼ਤੇ ਦਾ ਟਾਈਮ ਦਿੱਤਾ ਜੀ ਵੀ ਇੱਥੋਂ ਚਲੇ ਜਾਓ। ਸਾਨੂੰ ਦਿੱਕਤ ਇਹਨਾਂ ਤੋਂ ਹੈ ਜਿਨ੍ਹਾਂ ਕੋਲ ਕੋਈ ਪ੍ਰੂਫ ਹੀ ਨਹੀਂ ਹੈਗਾ ਜੀ, ਜਿਨ੍ਹਾਂ ਦਾ ਪਤਾ ਹੀ ਨਹੀਂ ਹੈ ਕਿੱਥੇ ਦੇ।
Punjab ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦਾ ਵਿਰੋਧ ਲਗਾਤਾਰ ਤੇਜ਼ ਹੋ ਰਿਹਾ। ਪਿੰਡਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਬਾਈਕਾਟ ਦੇ ਮਤੇ ਪੈ ਰਹੇ ਨੇ। ਤਾਂ ਅੱਜਕੱਲ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ, ਜੋ ਕਿ ਫਤਿਹਗੜ੍ਹ ਸਾਹਿਬ ਦੇ ਖਮਾਣੋ ਦੇ ਪਿੰਡ ਲਖਨਪੁਰ ਗਰਚਾ ਪੱਤੀ ਦੱਸੀ ਜਾ ਰਹੀ ਹੈ। ਇੱਥੋਂ ਦੀ ਪੰਚਾਇਤ ਨੇ ਮਤਾ ਪਾਸ ਕੀਤਾ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਵਿੱਚ ਜਿਹੜੀ ਆ ਉਹ ਕੋਈ ਥਾਂ ਨਹੀਂ ਮਿਲੇਗੀ। ਜੇਕਰ ਕਿਸੇ ਕਿਸਾਨ ਨੇ ਪ੍ਰਵਾਸੀ ਮਜ਼ਦੂਰਾਂ ਤੋਂ ਕੋਈ ਕੰਮ ਕਰਵਾਉਣਾ ਜਾਂ ਨੌਕਰੀ ਕਰਵਾਉਣੀ ਹੈ ਤਾਂ ਉਹਨਾਂ ਨੂੰ ਪੂਰਾ ਰਿਕਾਰਡ ਰੱਖਣਾ ਪਵੇਗਾ, ਪੰਚਾਇਤ ਦੇ ਨਾਲ ਸਹਿਮਤ ਹੋ ਕੇ ਹੀ ਉਹਨਾਂ ਤੋਂ ਕੰਮ ਕਰਵਾ ਸਕਦੇ ਨੇ। ਤਾਂ ਉਸ ਵੀਡੀਓ ਤੇ ਪੂਰਾ ਸਪਸ਼ਟੀਕਰਨ ਲੈਣ ਦੇ ਲਈ ਅੱਜ ਅਸੀਂ ਉਸ ਜਗ੍ਹਾ ਤੇ ਪਹੁੰਚੇ ਜਿੱਥੋਂ ਇਹ ਵੀਡੀਓ ਵਾਇਰਲ ਹੋਈ ਹੈ ਤੇ ਸਾਡੇ ਨਾਲ ਪਿੰਡ ਦੇ ਸਰਪੰਚ, ਪਿੰਡ ਦੇ ਲੋਕ ਤੇ ਹੋਰ ਮੈਂਬਰ ਵੀ ਜਿਹੜੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਆਖਰਕਾਰ ਜਿਹੜੇ ਹਾਲਾਤ ਅ, ਕਿਉਂ ਪੈਦਾ ਹੋਏ। ਅ, ਸਰਪੰਚ ਸਾਹਿਬ, ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ, ਸਭ ਤੋਂ ਪਹਿਲਾਂ ਕਿ ਇਹ ਹਾਲਾਤ ਕਿਉਂ ਪੈਦਾ ਹੋਏ, ਕਿਉਂ ਇਹ ਨੌਬਤ ਆਈ ਕਿ ਮਤਾ ਪਾਉਣਾ ਪਿਆ ਤੇ ਵੀਡੀਓ ਪਾ ਕੇ ਇੱਕ ਸੰਦੇਸ਼ ਵੀ ਦੇਣਾ ਪਿਆ?
ਇਹ ਜੀ ਸਾਡੇ ਨਾ ਇੱਧਰ ਚੋਰੀ ਦੀਆਂ ਵਾਰਦਾਤਾਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਤੇ ਇੱਕ ਨਸ਼ੇ ਦਾ। ਇਹ ਨਾ ਇਹਨਾਂ ਨੇ ਅਸੀਂ ਪਹਿਲਾਂ ਚੈਕਿੰਗ ਕੀਤੀ ਜਿੱਦਣ ਵੀਡੀਓ ਪਾਈ ਹੈ, ਤੁਸੀਂ ਵੀਡੀਓ ਦੇਖੀ ਵੀ ਹੋਣੀ, ਗਾਂਜੇ ਦੇ ਬੂਟੇ ਬੀਜੇ ਹੋਏ ਸੀ ਜੀ। ਤੇ ਦਿਨ ਪਰ ਦਿਨ ਇੱਥੇ ਚੋਰੀ ਅ, ਵੱਧਦੀ ਜਾਂਦੀ ਹੈ। ਤੇ ਇੱਕ ਨਾ ਸਾਡਾ ਖੇਡ ਗਰਾਊਂਡ ਹੈ ਜੀ ਆ ਪੁਲ ਦੇ ਉੱਪਰ, ਉੱਥੇ ਬੱਚੇ ਖੇਡਣ ਆਉਂਦੇ ਆ, ਉਹਨਾਂ ਦੀਆਂ ਬਾਲਾਂ ਚੋਰੀ ਕਰ ਲਈਆਂ ਇਹਨਾਂ ਨੇ। ਤੇ ਫਿਰ ਇਹ ਉਹਨਾਂ ਨੂੰ ਚਲੋ ਉੱਥੇ ਬੈਠ ਜਾਂਦੇ ਆ ਪੁਲ ਤੇ, ਉੱਥੇ ਬੈਠ ਕੇ ਗਾਂਜਾ ਪੀਂਦੇ ਨੇ ਜੀ। ਇਹ ਸਾਡੀਆਂ ਲੇਡੀਜ਼ ਸੈਰ ਕਰਨ ਆਉਂਦੀਆਂ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਗਲੀਆਂ 'ਚ ਘੁੰਮਦੇ ਆ ਜੀ ਦਾਰੂ ਪੀ ਕੇ।
ਤੇ ਕਿੰਨੇ ਕੁ ਪਰਿਵਾਰ ਨੇ ਜਿਹੜੇ ਰਹਿੰਦੇ ਕਿੱਥੇ ਨੇ ਇਹ?
ਇਹ ਰਹਿੰਦੇ ਨੇ ਜੀ ਰਜਵਾਹੇ ਦੇ ਉੱਪਰ ਰਹਿੰਦੇ ਆ ਸਾਡੇ ਪਿੰਡ। ਤੇ ਇਹਨਾਂ ਦਾ ਅ, ਪਰਿਵਾਰ ਤਾਂ ਹੁਣੇ ਦਸ ਬਾਰਾਂ ਝੁੰਗੀਆਂ ਨੇ, ਡੇਢ ਦੋ ਸੌ ਹੈਗੇ ਨੇ ਜੀ ਇਹ ਗਿਣਤੀ ਇਹਨਾਂ ਦੀ।
ਕੰਮ ਕਿੱਥੇ ਕਰਦੇ ਨੇ ਪਿੰਡ ਦੇ ਵਿੱਚ? ਕਿਸੇ ਜ਼ਿਮੀਂਦਾਰ ਕੋਲ ਨੇ ਜਾਂ ਫਿਰ ਨਹੀਂ ਕਰਦੇ ਇਹ?
ਅਮ, ਕੰਮ ਸਾਡੇ ਤਾਂ ਇੱਧਰ ਕਿਸੇ ਦੇ ਨਹੀਂ ਕਰਦੇ ਜੀ ਇਹ, ਆਲੇ ਦੁਆਲੇ ਪਿੰਡਾਂ 'ਚ ਮੈਨੂੰ ਸ਼- ਅ, ਲੱਗਦਾ ਸ਼ਾਇਦ ਆਲੂ ਉਲੂਆਂ ਦਾ ਕੰਮ ਕਰਦੇ ਨੇ ਜੀ ਇਹ।
ਤੇ ਜਦੋਂ ਸਰਪੰਚ ਬਣੇ ਹੋ, ਕਿੰਨੀਆਂ ਕੁ ਸ਼ਿਕਾਇਤਾਂ ਇਹਨਾਂ ਦੀਆਂ ਆ ਗਈਆਂ ਜਾਂ ਕਿੰਨੇ ਕੁ ਲੋਕ ਤੁਹਾਡੇ ਕੋਲ ਆ ਗਏ?
ਸ਼ਿਕਾਇਤਾਂ ਤਾਂ ਡੇਲੀ ਆਉਣੀਆਂ ਜੀ ਇਹਨਾਂ ਦੀਆਂ ਵੀ ਕੋਈ ਇੱਧਰ ਨੂੰ ਲੰਘਦਾ। ਇੱਕ ਸਾਡੇ ਪਿੰਡੋਂ ਪਹਿਲਾਂ ਮੋਟਰਸਾਈਕਲ ਵੀ ਚੋਰੀ ਹੋਇਆ ਜੀ, ਉਹ ਪਤਾ ਹੀ ਨਹੀਂ ਲੱਗਿਆ ਵੀ ਕਿਹਨੇ ਕੀਤਾ, ਕਿਉਂਕਿ ਨਾ ਤਾਂ ਇਹਨਾਂ ਦੀ ਕੋਈ ਪਛਾਣ ਹੈ ਜੀ। ਇਹਨਾਂ ਕੋਲ ਪਛਾਣ ਪੱਤਰ ਅਸੀਂ ਮੰਗਿਆ, ਕਹਿੰਦੇ ਨਾ ਸਾਡੇ ਕੋਲ ਆਧਾਰ ਕਾਰਡ ਉੱਥੇ ਦਾ ਜਿੱਥੋਂ ਆਏ ਆ, ਨਾ ਇੱਥੇ ਦਾ ਜੀ।
ਤੇ ਫਿਰ ਜਦੋਂ ਮਤਾ ਪਾਉਣਾ ਸੀ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ, ਕਿਵੇਂ ਪਿੰਡ ਵਾਲੇ ਇਕੱਠੇ ਕਰੇ ਜਾਂ ਕੀ ਸਹਿਮਤੀ ਬਣੀ, ਉਹ ਸਾਰਾ ਮਾਹੌਲ ਜਿਹੜਾ ਮੀਡੀਆ ਰਾਹੀਂ ਆਮ ਲੋਕਾਂ ਨੂੰ ਦੱਸੋ, ਕਿਉਂਕਿ ਇੱਕ ਸੰਦੇਸ਼ ਜਾਂਦਾ ਕਿ ਫਰਮਾਨ ਜਾਰੀ ਕਰਤਾ, ਇਹ ਕੀ ਵਜ੍ਹਾ ਰਹੀ ਉਹ ਜਾਂ ਮਤਾ ਪਾਇਆ ਪਿੰਡ ਦੇ ਲੋਕਾਂ ਨੇ, ਕੀ ਸਹਿਮਤੀ ਦਿੱਤੀ?
ਸਾਰੇ ਸਹਿਮਤ ਸੀ ਜੀ, ਕਿਉਂਕਿ ਦਿਨ ਪਰ ਦਿਨ ਇਹਨਾਂ ਦੀ ਗਿਣਤੀ ਇੱਥੇ ਵੱਧਦੀ ਜਾਂਦੀ ਹੈ ਜੀ। ਹੁਣ ਤੁਸੀਂ ਬੱਚੇ ਹੀ ਦੇਖ ਲਓ, ਪੰਜਾਹ ਸੱਠ ਤਾਂ ਬੱਚੇ ਹੀ ਨੇ ਜੀ, ਤੇ ਐਵੇਂ ਹੀ ਗਲੀਆਂ 'ਚ ਫਿਰੀ ਜਾਂਦੇ, ਕੱਲ੍ਹ ਨੂੰ ਕਿਸੇ ਦੇ ਮੋਟਰਸਾਈਕਲ ਥੱਲੇ, ਗੱਡੀ ਥੱਲੇ ਆ ਗਏ, ਇਹਨਾਂ ਨੇ ਤਾਂ ਬੈਠ ਜਾਣਾ ਜੀ ਧਰਨਾ ਲਾ ਕੇ ਸਾਡੇ ਵਿਰੁੱਧ। ਤੇ ਫਿਰ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਜੀ, ਨਸ਼ੇ ਦੀਆਂ, ਗਾਂਜੇ ਦੇ ਬੂਟੇ ਬੀਜੇ ਹੋਏ ਸੀ, ਫਿਰ ਲੋਕਾਂ ਨੇ ਸਾਰਿਆਂ ਨੇ ਕਿਹਾ ਵੀ ਇਹਨਾਂ ਦੀ ਕੁਝ ਕਰੋ, ਪੰਚਾਇਤ ਨੂੰ ਕਿਹਾ ਜੀ।
ਤੇ ਹੁਣ ਸਰਪੰਚ ਸਾਹਿਬ, ਕੀ ਮਤਾ ਪਾਇਆ, ਕੀ ਉਹਦੇ ਵਿੱਚ ਲਿਖਿਆ ਗਿਆ ਸਾਰਾ?
ਮਤਾ ਅਸੀਂ ਪਾਇਆ ਜੀ, ਜਿਹੜੇ ਇਨਲੀਗਲ ਰਹਿੰਦੇ ਨੇ ਇੱਥੇ, ਜਿਹੜੇ ਜਿਨ੍ਹਾਂ ਦਾ ਕੋਈ ਪਛਾਣ ਪੱਤਰ ਹੀ ਨਹੀਂ ਹੈਗਾ, ਪਤਾ ਹੀ ਨਹੀਂ ਕਿੱਥੇ ਦੇ ਨੇ, ਵੀ ਕੀ ਕਰਦੇ ਨੇ, ਕਿਆ ਕੰਮਕਾਰ ਕਰਦੇ, ਇਹਨਾਂ ਦਾ ਕੁਝ ਸਾਨੂੰ ਅਤਾ ਪਤਾ ਹੀ ਨਹੀਂ ਵੀ ਕਿੱਥੋਂ ਆਏ ਨੇ, ਕਿੱਥੇ ਦੇ ਹੈਗੇ ਨੇ। ਤੇ ਉਹਨਾਂ ਖਿਲਾਫ ਮਤਾ ਪਾਇਆ, ਇਹਨਾਂ ਨੂੰ ਹਫ਼ਤੇ ਦਾ ਟਾਈਮ ਦਿੱਤਾ ਜੀ ਵੀ ਇੱਥੋਂ ਚਲੇ ਜਾਓ। ਤੇ ਜਿਹੜੇ ਜ਼ਿਮੀਂਦਾਰ ਨੇ, ਜਿਵੇਂ ਮੋਟਰਾਂ ਤੇ ਲੇਬਰ ਰਹਿੰਦੀ ਹੈ, ਜੀਰੀ ਵਾਲੇ ਵੀ ਆਉਂਦੇ ਨੇ, ਗੰਨੇ ਵਾਲੇ ਆਉਂਦੇ ਨੇ ਜੀ, ਲੇਬਰ ਆਉਂਦੀ ਹੈ, ਪੱਕੀਆਂ ਲੇਬਰਾਂ ਨੇ, ਉਹਨਾਂ ਦੇ ਆਧਾਰ ਕਾਰਡ ਹੈਗੇ ਨੇ, ਜ਼ਿਮੀਂਦਾਰਾਂ ਕੋਲ ਹੈਗੇ ਨੇ ਜੀ, ਤੇ ਜਾਣ ਪਛਾਣ ਵੀ ਉਹਨਾਂ ਦੀ ਹੈਗੀ ਹੈ, ਲੰਬੇ ਸਮੇਂ ਤੋਂ ਆਉਂਦੇ ਨੇ ਉਹ, ਉਹਨਾਂ ਤੋਂ ਕੋਈ ਦਿੱਕਤ ਨਹੀਂ ਸਾਨੂੰ। ਸਾਨੂੰ ਦਿੱਕਤ ਇਹਨਾਂ ਤੋਂ ਹੈ ਜਿਨ੍ਹਾਂ ਕੋਲ ਕੋਈ ਪ੍ਰੂਫ ਹੀ ਨਹੀਂ ਹੈਗਾ ਜੀ, ਜਿਨ੍ਹਾਂ ਦਾ ਪਤਾ ਹੀ ਨਹੀਂ ਹੈ ਕਿੱਥੇ ਦੇ।
ਤੇ ਇਸ ਤੋਂ ਪਹਿਲਾਂ ਵੀ Punjab ਦੇ ਕਈ ਪਿੰਡਾਂ 'ਚ ਜਿਹੜੇ ਇਸ ਤਰ੍ਹਾਂ ਮਤੇ ਪਏ ਸੀਗੇ, ਪਰ ਜਿਹੜੀਆਂ ਪੰਚਾਇਤਾਂ ਨੇ ਉਹ ਬੈਕਫੁੱਟ ਤੇ ਆ ਗਈਆਂ ਸੀ। ਕਹਿ ਲਓ ਕਿ ਸਰਕਾਰਾਂ ਦਾ ਪ੍ਰੈਸ਼ਰ ਕਹਿ ਲਓ ਜਾਂ ਕਾਨੂੰਨ ਦਾ ਪ੍ਰੈਸ਼ਰ ਕਹਿ ਲਓ, ਤੁਸੀਂ ਸਟੈਪ ਤਾਂ ਜ਼ਰੂਰ ਚੱਕਿਆ, ਪਿੰਡ ਵਾਲੇ ਸ਼ਲਾਘਾ ਵੀ ਕਰਦੇ ਹੋਣਗੇ, ਪਰ ਜੇਕਰ ਇਹਦਾ ਹੱਲ ਨਹੀਂ ਹੁੰਦਾ ਫਿਰ ਅਗਲੀ ਕੋਈ ਰਣਨੀਤੀ ਬਣਾਈ ਹੈ?
ਨਹੀਂ, ਸਾਨੂੰ ਸੌ ਪਰਸੈਂਟ ਆਸ ਹੈ ਜੀ ਵੀ ਇਹਦਾ ਹੱਲ ਹੋਊਗਾ, ਕਿਉਂਕਿ ਅਸੀਂ ਐਸ ਐਚ ਓ ਸਾਹਿਬ ਨੂੰ ਵੀ ਦੇ ਕੇ ਆਏ ਹਾਂ ਮਤੇ ਦੀ ਕਾਪੀ, ਤੇ ਜ਼ਰੂਰ ਹੱਲ ਹੋਊਗਾ। ਤੇ ਐਮ ਐਲ ਏ ਸਾਹਿਬ ਨਾਲ ਵੀ ਗੱਲ ਹੋਈ ਹੈ, ਤੇ ਜਿਨ੍ਹਾਂ ਦਾ ਪਛਾਣ ਪੱਤਰ ਹੀ ਨਹੀਂ ਹੈਗਾ ਉਹਨਾਂ ਤੇ ਤਾਂ ਕਾਰਵਾਈ ਹੋਊਗੀ ਜੀ।
ਇੱਕ ਸਰਪੰਚ ਸਾਹਿਬ, ਤੁਹਾਡੇ ਜਿਹੜੀ ਵੀਡੀਓ 'ਚ ਇੱਕ ਗੱਲ ਬੜੀ ਵਾਇਰਲ ਹੋ ਰਹੀ ਹੈ ਕਿ ਸੋਲਾਂ ਸਾਲ ਦੀ ਬੱਚੀ ਹੈ ਜਿਹੜੀ ਉਹ ਪ੍ਰੈਗਨੈਂਟ ਹੋ ਗਈ ਆ, ਉਹ ਕਿਹੜੇ ਹਾਲਾਤਾਂ 'ਚ ਹੋਈ ਜਾਂ ਕਿਹਨਾਂ 'ਚ ਹੋਈ?
ਹਾਂਜੀ
ਤੁਸੀਂ ਕੋਈ ਡਿਟੇਲ ਵਗੈਰਾ ਜਿਹੜੀ ਉਹ ਪ੍ਰਸ਼ਾਸਨ ਨੂੰ ਦਿੱਤੀ ਹੈ? ਕਿਉਂਕਿ ਆਪਾਂ ਉਹਦੀ ਪਛਾਣ ਤਾਂ ਉਜਾਗਰ ਨਹੀਂ ਕਰ ਸਕਦੇ, ਪਰ ਉਹ ਕੀ ਮਾਮਲਾ ਕੀ ਹੈ ਉਹ?
ਹਾਂਜੀ। ਮਾਮਲਾ ਇਹ ਸੀ, ਇੱਥੇ ਨਾ ਕੋਈ ਸੋਲਾਂ ਸਾਲ ਦੀ ਕੁੜੀ ਪ੍ਰੈਗਨੈਂਟ ਸੀ, ਤੇ ਚਲੋ ਸਾਨੂੰ ਪਤਾ ਲੱਗਿਆ, ਅਸੀਂ ਉਹਨਾਂ ਨੂੰ ਪੁੱਛਿਆ ਵੀ, ਕਹਿੰਦੇ ਅਸੀਂ ਕਿਹਾ ਪਛਾਣ ਪੱਤਰ ਇਹਦਾ, ਵੈਸੇ ਹੈ ਸੋਲਾਂ ਪੰਦਰਾਂ ਸੋਲਾਂ ਸਾਲ ਦੀ ਸੀ ਨਾ, ਸਾਢੇ ਕੁ ਪੰਦਰਾਂ ਸਾਲ ਦੀ, ਤੇ ਉਹ ਕਹਿੰਦੇ ਵੀ ਅਸੀਂ ਪਛਾਣ ਪੱਤਰ ਇਹਦਾ ਮੰਗਵਾਉਣੇ ਆ। ਫਿਰ ਉਹਨਾਂ ਨੇ ਸ਼ਾਮ ਨੂੰ ਪਤਾ ਨਹੀਂ ਕਿੱਥੋਂ ਮੰਗਵਾਇਆ ਜੀ, ਅਠਾਰਾਂ ਉੱਨੀ ਸਾਲ ਦੀ ਕਰਤੀ ਉਮਰ।
ਉੱਨੀ ਸਾਲ ਦੀ।
ਤੇ ਆਧਾਰ ਕਾਰਡ ਮਤਲਬ ਕਿ ਜਾਲੀ ਤਿਆਰ ਹੋਇਆ,
ਪਤਾ ਨਹੀਂ ਕੀ ਕਰਿਆ ਜੀ ਉਹਨਾਂ ਨੇ।
ਉਹਦੀ ਕੋਈ ਅੱਗੇ ਫਰਦਰ ਇਨਵੈਸਟੀਗੇਸ਼ਨ ਦੀ ਮੰਗ ਕੀਤੀ ਹੈ ਤੁਸੀਂ ਜੀ?
ਨਹੀਂ, ਮੰਗ ਅਸੀਂ ਤਾਂ ਕਿਹਾ ਸੀ ਵੀ ਜਾਂ ਤਾਂ ਇਹਨਾਂ ਨੂੰ ਇੱਥੋਂ ਭੇਜੋ।
ਉਹ ਸਰ ਕੁਆਰੀ ਨਹੀਂ ਸੀ ਹੈਗੀ
ਹਾਂਜੀ, ਨਾ ਮੈਰਿਡ ਸੀ, ਮੈਰਿਡ।
ਤੇ ਹੋਰ ਜਿਹੜੇ ਆ ਪੰਚਾਇਤ ਮੈਂਬਰ ਵੀ ਮੌਜੂਦ ਨੇ। ਤੁਸੀਂ ਪੰਚਾਇਤ ਦੇ ਵਿੱਚ ਮੈਂਬਰ ਹੋ, ਜਦੋਂ ਸਰਪੰਚ ਸਾਹਿਬ ਨੇ ਤੁਹਾਨੂੰ ਸੁਨੇਹਾ ਲਾਇਆ ਹੋਣਾ ਵੀ ਆਪਾਂ ਇਹ ਫੈਸਲਾ ਲੈਣਾ, ਤਾਂ ਫਿਰ ਕਿਵੇਂ ਸਾਰੇ ਇਕੱਠੇ ਹੋਏ ਜਾਂ ਕਿਹੋ ਜਿਹਾ ਲੱਗਿਆ ਫੈਸਲਾ?
ਸਾਡੇ 'ਚ ਦੇਖੋ ਫੈਸਲਾ ਦੇਖੋ ਬਹੁਤ ਵਧੀਆ ਜੀ, ਜਿਸ ਹਿਸਾਬ ਨਾਲ ਪਿੰਡ ਦੇ ਹਾਲਾਤ ਨੇ ਨਾ, ਜਿਵੇਂ ਹੁਣ ਮੋਟਰਸਾਈਕਲ ਖੋਹਿਆ ਗਿਆ, ਕਬਾੜੀਆਂ ਨਾਲ ਲੁੱਟ ਖੋਹ ਹੋਈ ਜਾਂ ਕੁਛ ਵੀ ਜੋ ਵੀ ਘਟਨਾਵਾਂ ਹੋਈਆਂ ਨੇ। ਹੁਣ ਖੁਦ ਤੁਸੀਂ ਦੇਖਿਓ ਵੀਡੀਓ ਦੇ ਵਿੱਚ ਪਹਿਲਾਂ ਜਿਹੜੀ ਚੱਲੀ ਆ, ਉਹਦੇ ਵਿੱਚ ਇੱਥੇ ਇਹਨਾਂ ਦਾ ਇੱਕ ਮਜ਼ਦੂਰ ਇਹ ਕਹਿ ਰਿਹਾ ਵੀ ਸਾਡਾ ਵੀ ਸਾਈਕਲ ਖੋਹਿਆ, ਜਦ ਕਿ ਹੁਣ ਦੋ ਧੜਿਆਂ 'ਚ ਬੈਠੇ ਨੇ, ਇੱਕ ਧੜਾ ਉੱਧਰ ਬੈਠਾ ਹੈ, ਗਰੁੱਪ ਬੈਠਾ ਇਹਨਾਂ ਦਾ, ਇੱਕ ਉਰੇ ਬੈਠਾ ਹੈ। ਇਹ ਆਪਸ ਵਿੱਚ ਵੀ ਕਰਦੇ ਤੇ ਲੋਕਾਂ ਨਾਲ ਵੀ ਹੁੰਦੀ ਹੈ।
ਤੇ ਲਾਗੇ ਕੋਈ ਗਰਾਊਂਡ ਵੀ ਦੱਸਿਆ ਯਾਰ ਪਿੰਡ ਦਾ?
ਹਾਂਜੀ, ਉਹ ਲਓ, ਇੱਥੋਂ ਅੱਧੇ ਕਿਲੋਮੀਟਰ ਤੇ ਗਰਾਊਂਡ ਹੈ ਜੀ ਉਹ ਸਾਹਮਣੇ।
ਨਹੀਂ, ਫਿਰ ਇੱਥੋਂ ਮੂਵ ਕਰਦੇ ਨੇ ਰਾਤ ਨੂੰ ਇੱਥੋਂ?
ਹਾਂਜੀ ਹਾਂ, ਔਰ ਤੋਂ ਪਿੰਡ ਜਾਂਦੇ ਨੇ ਸੌਦੇ ਵਗੈਰਾ ਲੈਣ, ਦਾਰੂ ਵਗੈਰਾ ਲੈਣਾ, ਤੇ ਠੇਕਾ ਇੱਧਰ ਇੱਕ ਉੱਧਰ ਹੈ।
ਨਹੀਂ, ਜਦੋਂ ਕੰਮ ਨਹੀਂ ਇੱਥੇ ਕਰਦੇ ਫਿਰ ਇਹ ਇੱਥੇ ਸਰਕਾਰੀ ਜਗ੍ਹਾ 'ਚ ਰਹਿ ਰਹੇ ਨੇ, ਕਦੇ ਕਿਸੇ ਨੇ ਆ ਕੇ ਜਾਂਚ ਨਹੀਂ ਕਰੀ ਜਾਂ ਪੁਲਿਸ ਦੇ ਕਾਸੋ ਆਪਰੇਸ਼ਨ ਵੀ ਚੱਲਦੇ ਹੁੰਦੇ ਆ?
ਦੇਖੋ, ਸਾਡੀ ਐਕਚੁਅਲੀ ਪਤਾ ਕੀ ਗੱਲ ਹੈ, ਬਾਰਾਂ ਸਾਲ ਤੋਂ ਸਾਡੇ ਪੰਚਾਇਤ ਇਲੈਕਸ਼ਨ ਨਹੀਂ ਹੋਈ ਸੀ, ਕੇਸ ਚੱਲ ਰਿਹਾ ਸੀ, ਤੇ ਉਹਦੇ ਬਾਅਦ ਵਿੱਚ ਕੀ ਹੋਇਆ, ਹੁਣ ਪੰਚਾਇਤ ਬਣੀ ਤਾਂ ਅਸੀਂ ਹੁਣ ਐਕਸ਼ਨ ਲਿਆ ਨਾ, ਹੌਲੀ ਹੌਲੀ ਕਰਕੇ ਥੋੜ੍ਹਾ ਜਿਹਾ ਇੱਧਰ ਨੂੰ ਤੁਰੇ ਹਾਂ, ਪਿੰਡ ਦਾ ਸਾਥ ਆ ਪੂਰਾ।
ਤੇ ਪਿੰਡ ਵਾਸੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਨੇ ਫੈਸਲੇ ਨੂੰ। ਬਾਈ ਜੀ, ਜਿਹੜਾ ਪੰਚਾਇਤ ਨੇ ਫੈਸਲਾ ਲਿਆ ਕਿਵੇਂ ਦੇਖਦੇ ਹੋ?
ਇਹ ਬਿਲਕੁਲ ਸਹੀ ਫੈਸਲਾ ਹੈ ਜੀ। ਇਹ ਇੱਕ ਗੱਲ ਤਾਂ ਇਹ ਹੈ ਜੀ, ਇਹ ਇਹਨਾਂ ਦੀ ਆਬਾਦੀ ਬਹੁਤ ਹੈ। ਇਹ ਘੱਟੋ ਘੱਟ ਇਹਨਾਂ ਦੇ ਦਸ ਦਸ ਨਿਆਣੇ ਨੇ, ਅੱਠ ਅੱਠ ਦਸ ਦਸ ਨਿਆਣੇ ਨੇ। ਜੇ ਘੱਟੋ ਘੱਟ ਇਹਨਾਂ ਦੇ ਸੱਠ ਸੱਤਰ ਦਾ ਨਿਆਣੇ ਹੈਗੇ ਉਰੇ। ਜਦ ਅਸੀਂ ਹੁਣ ਮੇਰਾ ਨਹਿਰ ਤੇ ਪਾਣੀ ਜਦ ਨੱਕਾ ਮੋੜਦੇ ਆ ਜਾਂ ਮੋਘਾ ਮੋੜਦੇ ਆ, ਉਹ ਥੈਲੇ ਰੱਖੇ ਆ ਸਾਡੇ ਪਾਣੀ ਜ਼ਿਆਦਾ ਕਰਕੇ ਨਾ, ਉਹਨਾਂ ਦੇ ਉੱਪਰ ਵੀ ਲੈਟਰੀਨ ਕਰ ਦਿੰਦੇ ਆ ਜੀ। ਸਾਨੂੰ ਤਾਂ ਕਹੀ ਕੋਲ ਰੱਖਣੀ ਪੈਂਦੀ ਹੈ, ਚੱਕ ਕੇ ਪਰੇ ਸੁੱਟਣੀ ਪੈਂਦੀ ਹੈ, ਫਿਰ ਕਹੀ ਨਾਲ ਨੱਕੇ ਮੋੜਨੇ ਪੈਂਦੇ ਨੇ। ਤੇ ਆਹ ਸਾਰੇ ਹੀ ਭਰਿਆ ਪਿਆ, ਰੋਟੀ ਉਰੇ ਖਾ ਨਹੀਂ ਸਕਦਾ ਕੋਈ ਜ਼ਿਮੀਂਦਾਰ, ਜਿਨ੍ਹਾਂ ਦੀ ਜ਼ਮੀਨ ਲੱਗਦੀ ਹੈ ਨਾਲ। ਹੁਣ ਸਾਡੀ ਲੱਗਦੀ ਹੈ ਮੇਰੇ ਚਾਰ ਕਿੱਲੇ, ਹੁਣ ਬਿਲਕੁਲ ਇਹ ਵੀ ਉਰੇ ਰੋਟੀ ਨਹੀਂ ਖਾ ਸਕਦੇ ਅਸੀਂ, ਜਾ ਕੇ ਆਪਣੇ ਪਰੇ ਰੋਟੀ ਪਿੰਡ ਜਾਂ ਮੋਟਰ ਤੇ ਖਾਵਾਂਗੇ ਜੀ।
ਤੇ ਪੰਚਾਇਤ ਦੇ ਨਾਲ ਆ ਪੂਰਾ ਪਿੰਡ ਹੁਣ?
ਹਾਂਜੀ, ਨਾਲ ਹੈ
ਤੇ ਅੱਗੇ ਜੇ ਕੋਈ ਲੜਾਈ ਲੜਨੀ ਪਈ ਫਿਰ?
ਜੀ। ਲੜਾਂਗੇ ਜੀ।
ਕਈ ਵਾਰ ਕਾਨੂੰਨ ਦਾ ਹਵਾਲਾ ਆ ਜਾਂਦਾ, ਕਹਿੰਦੇ ਕਾਨੂੰਨ ਤੁਸੀਂ ਭਜਾ ਨਹੀਂ ਸਕਦੇ, ਫਿਰ ਪੂਰਾ ਪਿੰਡ ਜਿਹੜਾ ਤਿਆਰ।
ਨਹੀਂ, ਅਸੀਂ ਉਹ ਨਹੀਂ ਕਹਿੰਦੇ ਜੀ। ਜਿਨ੍ਹਾਂ ਕੋਲ ਆਧਾਰ ਕਾਰਡ ਹੈ ਉਹ ਲੈ ਸਕਦੇ ਆ। ਜਿਨ੍ਹਾਂ ਹੁਣ ਇਹ ਸਵੇਰ ਦੇ ਅਸੀਂ ਇਹਨਾਂ ਦੀਆਂ ਮਿੰਨਤਾਂ ਕਰਦੇ ਆ, ਸਵੇਰ ਦੇ ਪਹਿਲਾਂ ਵੀ ਅਸੀਂ ਉਰੇ ਇਕੱਠ ਕਰਿਆ ਵੀ ਤੁਸੀਂ ਸਾਨੂੰ ਆਧਾਰ ਕਾਰਡ ਦਿਖਾਓ ਆਪਣੇ, ਵੀ ਜਿਹੜੇ ਆਧਾਰ ਕਾਰਡ ਨੇ ਤੁਹਾਨੂੰ ਤੁਸੀਂ ਦਿਓ। ਇਹਨਾਂ ਨੇ ਆਧਾਰ ਕਾਰਡ ਸਾਨੂੰ ਸਵੇਰ ਦੇ ਨੇ ਦਿਖਾਏ ਨਹੀਂ ਜੀ।
ਸੋ ਜਿਹੜੇ ਪੰਚਾਇਤ ਦੇ ਫੈਸਲੇ ਨਾਲ ਪਿੰਡ ਵਾਸੀ ਵੀ ਸਹਿਮਤ ਨੇ ਤੇ ਉਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਬਿਨਾਂ ਪਛਾਣ ਤੋਂ ਰਹਿ ਰਹੇ ਨੇ ਉਹਨਾਂ ਲਈ ਇਹ ਮਤਾ ਪਾਇਆ ਗਿਆ ਕਿ ਜਿਹੜੇ ਇੱਥੇ ਜੇ ਨਾ ਤਾਂ ਕੋਈ ਕੰਮ ਕਰਦੇ ਨੇ ਤੇ ਨਾ ਉਹਨਾਂ ਕੋਲ ਕੋਈ ਪਛਾਣ ਪੱਤਰ ਆ, ਕਿ ਉਹ ਜਿਹੜਾ ਇੱਥੋਂ ਹਟਾਏ ਜਾਣ। ਤੇ ਦੂਜੇ ਪਾਸੇ ਇਹ ਵੀ ਕਿਹਾ ਗਿਆ ਕਿ ਜਿਹੜੇ ਜ਼ਿਮੀਂਦਾਰਾਂ ਕੋਲ ਕੰਮ ਕਰਦੇ ਨੇ ਉਹ ਪ੍ਰਵਾਸੀਆਂ ਦੇ ਆਧਾਰ ਕਾਰਡ ਤੇ ਹੋਰ ਡਾਟਾ ਪੰਚਾਇਤ ਦੇ ਕੋਲ ਜਮ੍ਹਾਂ ਹੋਊਗਾ, ਤਾਂ ਜੋ ਕੱਲ੍ਹ ਨੂੰ ਜੇਕਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਪੰਚਾਇਤ ਪ੍ਰਸ਼ਾਸਨ ਦਾ ਸਾਥ ਦੇ ਸਕੇ। ਸੋ ਦੇਖਦੇ ਹਾਂ ਕਿ ਹੁਣ ਇਸ ਮਤੇ ਤੋਂ ਬਾਅਦ ਕੀ ਇਹਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ ਜਾਂ ਫਿਰ ਪਹਿਲਾਂ ਵਾਂਗ ਜਿਹੜੇ ਆ ਇਹ ਮਸਲੇ ਉਵੇਂ ਹੀ ਲਟਕੇ ਰਹਿਣਗੇ। ਫਤਿਹਗੜ੍ਹ ਸਾਹਿਬ ਤੋਂ ਧਰਮਿੰਦਰ ਸਿੰਘ, Rozana Spokesman.